ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹ ਸਾਡੇ ਦਰਮਿਆਨ
ਮੈਂ ਸਮਝਦਾ ਕਿ ਅੱਜ ਆਪਾਂ ਸਾਰਿਆਂ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਉਹਦਾ ਸਭ ਤੋਂ ਪਹਿਲਾਂ ਅਕਾਲ ਪੁਰਖ ਦਾ, ਵਾਹਿਗੁਰੂ ਦਾ ਓਟ ਆਸਰਾ ਲਿਆ, ਸੁਖਮਨੀ ਸਾਹਿਬ ਦੇ ਜਾਪ ਹੋਏ ਆ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਹੈ ਕਿ ਜੋ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬ ਦੇ ਹੱਕਾਂ ਲਈ, ਪੰਜਾਬ ਨੂੰ ਬਚਾਉਣ ਵਾਸਤੇ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਇਹਦੇ ਵਿੱਚ ਅਕਾਲ ਪੁਰਖ ਕਿਰਪਾ ਕਰਨ ਕਿ ਆਪਣੇ ਪੰਥ ਦੀ ਜੋ ਨੁਮਾਇੰਦਾ ਜਥੇਬੰਦੀ ਆ, ਜਮਾਤ ਆ, ਉਹਦੇ ਜਿੰਨੇ ਵੀ ਕੈਂਡੀਡੇਟ ਆ, ਉਹਨਾਂ ਨੂੰ ਵੱਡੀ ਜਿੱਤ ਦੇ ਕੇ ਜਿੱਥੇ ਪਾਰਟੀ ਦਾ ਮਾਣ ਵਧੇ, ਉੱਥੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜੋ ਆਵਾਜ਼ ਪਹਿਲੇ ਸਾਡੇ ਪੰਜਾਬ ਤੋਂ ਸਾਡੇ ਭੈਣ ਜੀ ਬੀਬਾ ਹਰਸਿਮਰਤ ਕੌਰ ਬਾਦਲ ਇਕੱਲਿਆਂ ਦੇ ਤੌਰ ਦੇ ਉੱਪਰ ਉੱਥੇ ਆਵਾਜ਼ ਆਪਣੀ ਬੁਲੰਦ ਕਰਦੇ ਆ, ਇਸ ਵਾਰੀ ਆਪਾਂ ਵੱਡੀ ਗਿਣਤੀ ਦੇ ਵਿੱਚ ਹੋਰ ਮੈਂਬਰ ਜਿੱਤ ਕੇ ਜਾਈਏ ਤੇ ਇਹ ਪੰਜਾਬ ਦੀ ਆਵਾਜ਼ ਹੋਰ ਉੱਥੇ ਗੂੰਜ ਸਕੇ। ਜਿਹੜੇ ਮਸਲਿਆਂ ਲਈ ਅੱਜ ਪੰਜਾਬ ਦਾ ਆਪਾਂ, ਚਾਹੇ ਪੰਜਾਬ ਦਾ ਕਿਸਾਨ ਹੈ, ਚਾਹੇ ਮੁਲਾਜ਼ਮ ਆ ਜਾਂ ਹੋਰ ਸਾਡੇ ਧਾਰਮਿਕ ਇਸ਼ੂ ਨੇ, ਉਹਨਾਂ ਲਈ ਜੋ ਸਾਡੀਆਂ ਜਥੇਬੰਦੀਆਂ ਜੂਝ ਰਹੀਆਂ, ਉਹਨਾਂ ਦੀ ਆਵਾਜ਼ ਬੁਲੰਦ ਹੋ ਸਕੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਜੁੜ ਰਹੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਹਰ ਇੱਕ ਮੁਹਿੰਮ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਜੁੜ ਕੇ ਅਰਦਾਸ ਬੇਨਤੀ ਕਰਦਾ, ਸਤਿਗੁਰੂ ਜੀ, ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ ਕਿ ਮੈਂ ਜਿਹੜੇ ਜੰਗ ਦੇ ਵਿੱਚ ਜੂਝਣ ਲੱਗਾ, ਉਹਦੇ ਵਿੱਚ ਮੈਨੂੰ ਫਤਿਹ ਪ੍ਰਾਪਤ ਹੋਵੇ। ਸੋ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਸਾਡੇ ਕਵੀਸ਼ਰ ਜਥਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਦੋਨੋਂ ਹੀ ਹਲਕਾ ਇੰਚਾਰਜ ਚੰਦੀ ਜੀ, ਖੁਰਾਨਾ ਜੀ ਔਰ ਮੇਰੇ ਵੱਡੇ ਵੀਰ ਸਰਦਾਰ ਜਰਨੈਲ ਸਿੰਘ ਜੀ ਬਾਹਰ, ਜਿਨ੍ਹਾਂ ਨੇ ਲੰਬਾ ਅਰਸਾ, ਕਿਉਂਕਿ ਜਵਾਨੀ ਤੋਂ ਹੁਣ ਤਾਂ ਬੁਢੇਪੇ 'ਚ ਆ ਗਏ, ਬੜਾ ਵੱਡਾ ਸ਼੍ਰੋਮਣੀ ਅਕਾਲੀ ਦਲ ਦਾ ਹਮੇਸ਼ਾ ਹੀ ਸਾਥ ਦਿੱਤਾ। ਸਾਡੀ ਭੈਣ ਬੀਬੀ ਗੁਰਪ੍ਰੀਤ ਕੌਰ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਹਲਕੇ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਸਰਦਾਰ ਸੋਹਣ ਸਿੰਘ ਜੀ ਠੰਡਲ, ਤਿੰਨਾਂ ਨੇ ਸਾਰਿਆਂ ਨੇ ਬੈਠ ਕੇ ਤੁਹਾਡੇ ਨਾਲ ਵਿਚਾਰਾਂ ਵੀ ਕੀਤੀਆਂ ਤੇ ਬੇਨਤੀਆਂ ਵੀ ਕੀਤੀਆਂ। ਮੈਂ ਪਹਿਲੀ ਬੇਨਤੀ ਹੈ ਕਿ ਜਿਹੜਾ ਪੰਦਰਾਂ ਤਰੀਕ ਦਾ ਪ੍ਰੋਗਰਾਮ ਆ, ਉਹਦੇ ਤੋਂ ਹੀ ਉਦੋਂ ਸਾਨੂੰ ਇਸ ਗੱਲ ਦਾ ਅਨੁਮਾਨ ਲੱਗ ਜਾਣਾ ਕਿ ਅਸੀਂ ਕਿੱਥੇ ਖੜੇ ਹਾਂ। ਇਹ ਸਰ ਹੋਣੀਆਂ ਨੌ ਹਲਕੇ ਸ਼੍ਰੀ ਹਰਗੋਬਿੰਦਪੁਰ ਤੋਂ ਲੈ ਕੇ ਫਗਵਾੜੇ ਤੱਕ, ਛੇ ਹਲਕੇ ਹੁਸ਼ਿਆਰਪੁਰ ਦੇ, ਦੋ ਹਲਕੇ ਕਪੂਰਥਲੇ ਦੇ, ਇੱਕ ਹਲਕਾ ਸ਼੍ਰੀ ਗੁਰਦਾਸਪੁਰ ਸਾਹਿਬ ਦਾ, ਸ਼੍ਰੀ ਹਰਗੋਬਿੰਦਪੁਰ ਸਾਹਿਬ। ਸੋ ਗੁਰੂ ਸਾਹਿਬ ਕਿਰਪਾ ਕਰਨ, ਬੋਲਾਂਗੇ ਬਹੁਤ ਮੈਨੂੰ ਕਿਉਂਕਿ ਬਹੁਤ ਸਰਦਾਰ ਸੋਹਣ ਸਿੰਘ ਗੰਦਲ ਨੂੰ ਵੱਡੇ ਮਾਰਜਨ ਨਾਲ ਜਿਤਾਓਗੇ। ਤੇ ਮੈਨੂੰ ਆਸ ਵੀ ਆ ਕਿ ਤੁਹਾਡੇ ਦੋ ਤਰ੍ਹਾਂ ਨਾਲ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ, ਜਿਨ੍ਹਾਂ ਮੀਟਿੰਗਾਂ ਦੇ ਵਿੱਚ ਬੀਬੀਆਂ ਵੱਧ ਆਉਣ ਲੱਗ ਪੈਣ, ਸਮਝ ਲਓ ਜਿੱਤ ਯਕੀਨੀ ਆ, ਤੇ ਜਿਹੜੇ ਚਾਅ ਨਾਲ ਉਤਸ਼ਾਹ ਦੇ ਨਾਲ ਮੀਟਿੰਗਾਂ ਦੇ ਵਿੱਚ ਆ ਕੇ ਸ਼ਮੂਲੀਅਤ ਕਰਨ, ਉਹ ਇਹ ਗੱਲ ਦਰਸਾਉਂਦੀ ਕਿ ਤੁਸੀਂ ਉਹ ਮੋਰਚਾ ਫਤਿਹ ਕਰਨਾ ਹੀ ਕਰਨਾ। ਸੋ ਗੁਰੂ